ਮੰਨ ਲਾ ਹੁਣ ਯੂਨੀਵਰਸਿਟੀ ਨੇ ਢਾਈ ਗੱਟੇ ਰეკਮੈਂਡ ਕਰਦੀ ਯੂਰੀਆ ਦੇ, ਇੱਕ ਗੱਟਾ ਡੀਏਪੀ ਦਾ, ਇੱਕ ਪੋਟਾਸ਼ ਦਾ।
ਹੂੰ
ਲੋਕ ਆਪਣੇ ਸੱਤ ਸੱਤ ਅੱਠ ਅੱਠ ਗੱਟੇ ਪਾਈ ਜਾਂਦੇ ਆ।
ਹੂੰ
ਜੋ ਲੋੜ ਤੋਂ ਵੱਧ ਰੇਹ ਪਾਵਾਂਗੇ, ਉਹ ਲਵੀ ਹੋ ਕੇ ਚੀਜ਼ ਉਹ ਤੇ ਜ਼ਰੂਰ ਆਉਣਾ ਤੇਲਾ ਸੁੰਡੀ।
ਜੀ ਜੀ
ਇਹ ਕੁਦਰਤ ਦੀਆਂ ਚੀਜ਼ਾਂ ਹੈਗਾ, ਇਹਨਾਂ ਨੇ ਪੈਦਾ ਹੋਣਾ ਹੀ ਹੋਣਾ ਹੈਗਾ।
ਹੂੰ ਹਾਂਜੀ
ਜਿਹੜੀ ਚੀਜ਼ ਆ ਗਈ ਨਾ ਕੁਦਰਤ ਨੇ ਬਣਾਈ ਆ, ਤੇਲਾ ਵੀ ਕੁਦਰਤ ਨੇ ਬਣਾਇਆ, ਸੁੰਡੀ ਵੀ ਕੁਦਰਤ ਨੇ ਬਣਾਈ ਆ।
ਜੀ
ਉਹ ਤਾਂ ਇੱਕ ਨਾਲ ਜੀਵਨ ਕਾਲ ਉਹਨੇ ਆਉਣਾ ਹੀ ਆਉਣਾ ਹੈਗਾ।
ਜੀ ਬਾਈ।
ਜਦੋਂ ਆਪਾਂ ਲੋੜ ਤੋਂ ਵੱਧ ਰੇਹ ਪਾ ਰਹੇ ਹਾਂ ਤਾਂ ਉਹ ਚਾਰ ਗੁਣਾ ਵੱਧ ਆਊਗੀ ਆਪਣੇ ਵਾਹਨ ਦੇ ਵਿੱਚ।
ਠੀਕ ਹੈ ਬਾਈ। ਤੇ ਜਿਹੜਾ ਤੁਸੀਂ ਇਹ ਫਰੂਟ ਪਲਾਂਟ ਸਾਰੇ ਖੇਤ ਦੇ ਵਿੱਚ ਲਾਏ ਹੋਏ ਆ ਹਨਾ, ਇਹ ਕਿੰਨੀਆਂ ਵੈਰਾਈਟੀਆਂ ਦੇ ਫਲਾਂ ਦੇ ਬੂਟੇ ਲੱਗੇ ਹੋਏ ਆਪਣੇ ਖੇਤ ਦੇ ਵਿੱਚ?
ਹਾਂਜੀ, ਆਪਣੇ ਕੋਲੇ ਚਾਲੀ ਬੂਟੇ ਕਿੰਨੂ ਦੇ ਲੱਗੇ ਵੇ ਉਧਰਲੇ ਪਾਸੇ।
ਹਾਂਜੀ
ਉਹਤੋਂ ਬਾਅਦ ਪਪੀਤੇ ਲੈਣ ਆਈ ਵਿੱਚ ਤੇਰਾਂ ਬੂਟੇ ਗੱਬੂ ਗੋਸ਼ੇ ਦੇ ਆ, ਚਾਰ ਬੂਟੇ ਅਜੀਰ ਦੇ ਆ, ਤੇਰਾਂ ਬੂਟੇ ਆੜੂ ਦੇ ਆ ਜੀ, ਤੇ ਅਮਰੂਦ ਦੇ ਆ ਜੀ ਸੱਠ ਬੂਟੇ ਆਪਣੇ ਕੋਲੇ, ਕੁਛ ਵਿੱਚੋਂ ਮਿਸ ਹੋਏ ਵੇ ਆ।
ਜੀ ਹਾਂਜੀ ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਆਪਣੇ ਕੋਲੇ ਲੂਚੇ ਦੇ ਬੂਟੇ ਆ ਜੀ, ਤੇ ਸੇਬ ਦੇ ਆ ਜੀ।
ਠੀਕ ਹੈ ਬਾਈ। ਇਹ ਆਪਣੀ ਕੀ ਪਲੈਨਿੰਗ ਹੈਗੀ ਆ ਵੀ ਸਾਰਾ ਫਰੂਟ ਆਪਾਂ ਲਾਉਣਾ ਹੈਗਾ, ਵੀ ਇੱਕ ਖੇਤ ਦੇ ਵਿੱਚੋਂ ਹੀ ਲੋਕਾਂ ਨੂੰ ਫਰੂਟ ਦਈਏ?
ਆਹ ਆਪਣੇ ਕੋਲੇ ਸੇਬ ਦੇ ਬੂਟੇ ਆ ਜੀ ਆਹ।
ਅੱਛਾ ਜੀ।
ਹਾਂ,
ਇਹਨੂੰ ਆਉਂਦਾ ਬਈ ਫਲ?
ਫਲ ਇਹਨੂੰ ਆਇਆ ਜੀ ਮਾੜਾ ਮਾੜਾ, ਪਰ ਹਜੇ ਆਪਾਂ ਰੱਖਣਾ ਨਹੀਂ ਬੂਟਾ ਹੀ, ਹਜੇ ਫੁੱਲ ਚੱਕੀ ਖੜਾ ਸਾਲ ਤੋਂ ਬੂਟਾ, ਇਹ ਡੇਢ ਡੇਢ ਸਾਲ ਦਾ ਬੂਟਾ ਜੀ ਇਹ।
ਠੀਕ ਹੈ ਜੀ। ਅੱਛਾ ਬਾਈ, ਠੀਕ ਹੈ ਬਾਈ।
ਹਾਂ
ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਇੱਧਰ ਬਾਉਂਡਰੀ ਤੇ ਤੁਸੀਂ ਬੈਂਗਣ ਲਾਇਆ ਹੋਇਆ ਹਨਾ, ਇਹ ਕਹਿ ਦਿੰਦੇ ਵੀ ਸੁੰਡੀ ਤੋਂ ਬਿਨਾਂ ਬੈਂਗਣ ਹੁੰਦਾ ਹੀ ਨਹੀਂ ਤੁਸੀਂ।
ਹਾਂਜੀ ਹਾਂਜੀ, ਉਹ ਦੇਖ ਲਓ, ਇਹ ਤੁਹਾਡੇ ਸਾਹਮਣੇ ਖੜਾ ਜੀ।
ਅੱਛਾ, ਇਹ ਕਾਣਾ ਨਹੀਂ ਹੁੰਦਾ ਫਿਰ ਬਾਈ?
ਕਾਣਾ ਹੁੰਦਾ ਹੈਗਾ, ਮੰਨ ਲਾ ਜੇ ਆਪਣੇ ਬੂਟੇ ਨੂੰ ਸੌ ਬੈਂਗਣ ਲੱਗਦਾ, ਵਿੱਚੋਂ ਵੀਹ ਕਾਣੇ ਹੋ ਗਏ ਕੋਈ ਗੱਲ ਨਹੀਂ ਗੀ, ਅੱਸੀ ਦਾ ਵਧੀਆ, ਕਿਉਂਕਿ ਉਹਨੇ ਜਿਹੜੇ।
ਹੂੰ ਅੱਸੀ ਦਾ ਵਧੀਆ ਹੋ ਜਾਂਦਾ।